ਆਪਣੇ ਬੋਲਡਨੈਸ ਅਤੇ ਵਿਵਾਦਾਂ ਦੇ ਲਈ ਮਸ਼ਹੂਰ ਅਦਾਕਾਰਾ Poonampandey ਦਾ ਅਚਾਨਕ ਦੇਹਾਂਤ ਹੋ ਗਿਆ। ਉਹਨਾਂ ਦੇ ਮੈਨੇਜਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ Poonampandey cervical cancer ਤੋਂ ਪੀੜਤ ਸੀ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਸਦਮੇ ਦੇ ਵਿੱਚ ਹੈ। 32 ਸਾਲ ਦੀ Poonampandey cervical cancer ਦਾ ਸਾਹਮਣਾ ਕਰ ਰਹੀ ਸੀ। ਅਦਾਕਾਰਾ ਦੀ ਟੀਮ ਨੇ ਆਪਣੇ ਬਿਆਨ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਹੈ। Poonampandey ਦੀ ਟੀਮ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਪੇਜ ਤੋਂ ਸੋਸ਼ਲ ਮੀਡੀਆ ਤੇ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਇਸ ਦੇ ਵਿੱਚ ਲਿਖਿਆ ਹੈ ਕਿ ਅੱਜ ਦੀ ਸਵੇਰ ਸਾਡੇ ਸਾਰਿਆਂ ਲਈ ਬਹੁਤ ਮੁਸ਼ਕਲ ਹੈ। ਸਾਨੂੰ ਇਹ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਅਸੀਂ ਆਪਣੀ ਪਿਆਰੀ ਪੂਨਮ ਨੂੰ ਸਰਵਾਈਕਲ cancer ਨਾਲ ਗੁਆ ਦਿੱਤਾ ਹੈ। ਉਸਨੇ ਉਸਦੇ ਸੰਪਰਕ ਵਿੱਚ ਆਉਣ ਵਾਲੀ ਹਰ ਜੀਵਤ ਚੀਜ਼ ਨੂੰ ਪੂਰਾ ਪਿਆਰ ਅਤੇ ਦਿਆਲਤਾ ਦਿੱਤੀ। ਇਸ ਦੁਖਦਾਈ ਸਮੇਂ ਵਿੱਚ ਅਸੀਂ ਪ੍ਰਸ਼ੰਸਕਾਂ ਤੋਂ ਗੋਪਨੀਯਤਾ ਦੀ ਬੇਨਤੀ ਕਰਦੇ ਹਾਂ ਤਾਂ ਜੋ ਅਸੀਂ ਉਹਨਾਂ ਨੂੰ ਪਿਆਰ ਨਾਲ ਯਾਦ ਕਰ ਸਕੀਏ। ਆਪਣੇ ਬੋਲਡਨੈਸ ਅਤੇ ਵਿਵਾਦਾਂ ਦੇ ਲਈ ਮਸ਼ਹੂਰ ਅਦਾਕਾਰਾ Poonampandey ਦਾ ਅਚਾਨਕ ਦੇਹਾਂਤ ਹੋ ਗਿਆ। ਉਹਨਾਂ ਦੇ ਮੈਨੇਜਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ Poonampandey cervical cancer ਤੋਂ ਪੀੜਤ ਸੀ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਸਦਮੇ ਦੇ ਵਿੱਚ ਹੈ। 32 ਸਾਲ ਦੀ Poonampandey cervical cancer ਦਾ ਸਾਹਮਣਾ ਕਰ ਰਹੀ ਸੀ। ਅਦਾਕਾਰਾ ਦੀ ਟੀਮ ਨੇ ਆਪਣੇ ਬਿਆਨ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਹੈ। Poonampandey ਦੀ ਟੀਮ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਪੇਜ ਤੋਂ ਸੋਸ਼ਲ ਮੀਡੀਆ ਤੇ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਇਸ ਦੇ ਵਿੱਚ ਲਿਖਿਆ ਹੈ ਕਿ ਅੱਜ ਦੀ ਸਵੇਰ ਸਾਡੇ ਸਾਰਿਆਂ ਲਈ ਬਹੁਤ ਮੁਸ਼ਕਲ ਹੈ। ਸਾਨੂੰ ਇਹ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਅਸੀਂ ਆਪਣੀ ਪਿਆਰੀ ਪੂਨਮ ਨੂੰ ਸਰਵਾਈਕਲ cancer ਨਾਲ ਗੁਆ ਦਿੱਤਾ ਹੈ। ਉਸਨੇ ਉਸਦੇ ਸੰਪਰਕ ਵਿੱਚ ਆਉਣ ਵਾਲੀ ਹਰ ਜੀਵਤ ਚੀਜ਼ ਨੂੰ ਪੂਰਾ ਪਿਆਰ ਅਤੇ ਦਿਆਲਤਾ ਦਿੱਤੀ। ਇਸ ਦੁਖਦਾਈ ਸਮੇਂ ਵਿੱਚ ਅਸੀਂ ਪ੍ਰਸ਼ੰਸਕਾਂ ਤੋਂ ਗੋਪਨੀਯਤਾ ਦੀ ਬੇਨਤੀ ਕਰਦੇ ਹਾਂ ਤਾਂ ਜੋ ਅਸੀਂ ਉਹਨਾਂ ਨੂੰ ਪਿਆਰ ਨਾਲ ਯਾਦ ਕਰ ਸਕੀਏ। ਆਪਣੇ ਬੋਲਡਨੈਸ ਅਤੇ ਵਿਵਾਦਾਂ ਦੇ ਲਈ ਮਸ਼ਹੂਰ ਅਦਾਕਾਰਾ Poonampandey ਦਾ ਅਚਾਨਕ ਦੇਹਾਂਤ ਹੋ ਗਿਆ। ਉਹਨਾਂ ਦੇ ਮੈਨੇਜਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ Poonampandey cervical cancer ਤੋਂ ਪੀੜਤ ਸੀ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਸਦਮੇ ਦੇ ਵਿੱਚ ਹੈ। 32 ਸਾਲ ਦੀ Poonampandey cervical cancer ਦਾ ਸਾਹਮਣਾ ਕਰ ਰਹੀ ਸੀ। ਅਦਾਕਾਰਾ ਦੀ ਟੀਮ ਨੇ ਆਪਣੇ ਬਿਆਨ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਹੈ। Poonampandey ਦੀ ਟੀਮ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਪੇਜ ਤੋਂ ਸੋਸ਼ਲ ਮੀਡੀਆ ਤੇ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਇਸ ਦੇ ਵਿੱਚ ਲਿਖਿਆ ਹੈ ਕਿ ਅੱਜ ਦੀ ਸਵੇਰ ਸਾਡੇ ਸਾਰਿਆਂ ਲਈ ਬਹੁਤ ਮੁਸ਼ਕਲ ਹੈ। ਸਾਨੂੰ ਇਹ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਅਸੀਂ ਆਪਣੀ ਪਿਆਰੀ ਪੂਨਮ ਨੂੰ ਸਰਵਾਈਕਲ cancer ਨਾਲ ਗੁਆ ਦਿੱਤਾ ਹੈ। ਉਸਨੇ ਉਸਦੇ ਸੰਪਰਕ ਵਿੱਚ ਆਉਣ ਵਾਲੀ ਹਰ ਜੀਵਤ ਚੀਜ਼ ਨੂੰ ਪੂਰਾ ਪਿਆਰ ਅਤੇ ਦਿਆਲਤਾ ਦਿੱਤੀ। ਇਸ ਦੁਖਦਾਈ ਸਮੇਂ ਵਿੱਚ ਅਸੀਂ ਪ੍ਰਸ਼ੰਸਕਾਂ ਤੋਂ ਗੋਪਨੀਯਤਾ ਦੀ ਬੇਨਤੀ ਕਰਦੇ ਹਾਂ ਤਾਂ ਜੋ ਅਸੀਂ ਉਹਨਾਂ ਨੂੰ ਪਿਆਰ ਨਾਲ ਯਾਦ ਕਰ ਸਕੀਏ। ਆਪਣੇ ਬੋਲਡਨੈਸ ਅਤੇ ਵਿਵਾਦਾਂ ਦੇ ਲਈ ਮਸ਼ਹੂਰ ਅਦਾਕਾਰਾ Poonampandey ਦਾ ਅਚਾਨਕ ਦੇਹਾਂਤ ਹੋ ਗਿਆ। ਉਹਨਾਂ ਦੇ ਮੈਨੇਜਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ Poonampandey cervical cancer ਤੋਂ ਪੀੜਤ ਸੀ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਸਦਮੇ ਦੇ ਵਿੱਚ ਹੈ। 32 ਸਾਲ ਦੀ Poonampandey cervical cancer ਦਾ ਸਾਹਮਣਾ ਕਰ ਰਹੀ ਸੀ।
ਅਦਾਕਾਰਾ ਦੀ ਟੀਮ ਨੇ ਆਪਣੇ ਬਿਆਨ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਹੈ। Poonampandey ਦੀ ਟੀਮ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਪੇਜ ਤੋਂ ਸੋਸ਼ਲ ਮੀਡੀਆ ਤੇ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਇਸ ਦੇ ਵਿੱਚ ਲਿਖਿਆ ਹੈ ਕਿ ਅੱਜ ਦੀ ਸਵੇਰ ਸਾਡੇ ਸਾਰਿਆਂ ਲਈ ਬਹੁਤ ਮੁਸ਼ਕਲ ਹੈ। ਸਾਨੂੰ ਇਹ ਦੱਸਦੇ ਹੋਏ ਦੁੱਖ ਹੋ ਰਿਹਾ ਹੈ ਕਿ ਅਸੀਂ ਆਪਣੀ ਪਿਆਰੀ ਪੂਨਮ ਨੂੰ ਸਰਵਾਈਕਲ cancer ਨਾਲ ਗੁਆ ਦਿੱਤਾ ਹੈ। ਉਸਨੇ ਉਸਦੇ ਸੰਪਰਕ ਵਿੱਚ ਆਉਣ ਵਾਲੀ ਹਰ ਜੀਵਤ ਚੀਜ਼ ਨੂੰ ਪੂਰਾ ਪਿਆਰ ਅਤੇ ਦਿਆਲਤਾ ਦਿੱਤੀ। ਇਸ ਦੁਖਦਾਈ ਸਮੇਂ ਵਿੱਚ ਅਸੀਂ ਪ੍ਰਸ਼ੰਸਕਾਂ ਤੋਂ ਗੋਪਨੀਯਤਾ ਦੀ ਬੇਨਤੀ ਕਰਦੇ ਹਾਂ ਤਾਂ ਜੋ ਅਸੀਂ ਉਹਨਾਂ ਨੂੰ ਪਿਆਰ ਨਾਲ ਯਾਦ ਕਰ ਸਕੀਏ।